ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya। ਤੇ ਆਪਾਂ ਗੱਲ ਕਰ ਰਹੇ ਸੀਗੇ ਗੱਲ ਪਿਆਜ਼ਾਂ ਦੇ ਵਿੱਚ ਵੀ ਹਰਬਿਸਾਈਡਾਂ ਬਾਰੇ ਵੀ। ਜਿੱਦਾਂ ਹੁਣ ਆਪਾਂ ਨੂੰ ਥੋੜ੍ਹੀ ਜਿਹੀ ਲੇਬਰ 'ਚ ਦਿੱਕਤ ਆ ਚੁੱਕੀ ਹੈ ਵੀ ਜਿਹੜੀ ਗੜਾਈ ਕਰਨ ਲਈ, ਤੇ ਪਰ ਜਿਹੜਾ ਵਿੱਚ ਨਦੀਨ ਸੀਗੇ ਕਾਫੀ ਗਰੋ ਕਰ ਰਹੇ ਨੇ, ਤੇ ਉਹਦੇ ਥੋੜ੍ਹੀ ਜਿਹੀ ਉਹਦੀ ਗਰੋਥ ਨੂੰ ਰੋਕਣ ਲਈ ਜਿਵੇਂ ਆਪਾਂ ਮੈਂ ਉੱਦਣ ਵੀ ਕਿਹਾ ਸੀ, ਕੱਲ੍ਹ ਆਪਾਂ ਸਪਰੇਅ ਕੀਤੀ ਹੈ। ਤੇ ਜਿੰਨੇ ਵੀ ਜਗ੍ਹਾ 'ਤੇ ਦਿਖਦੇ ਨੇ ਕਾਫੀ ਚੌੜੇ ਪੱਤੇ ਵਾਲੇ ਪਾਸੇ, ਜਿਹੜੀ ਆਹ ਗਾਜਰ ਬੂਟੀ ਜਿਹੀ ਹੁੰਦੀ ਇਹਨੂੰ ਤਾਂ ਹਲਕਾ ਹਲਕਾ ਇਹਨੇ ਪੀਲਾ ਕੀਤਾ, ਕੱਲ੍ਹ ਸਪਰੇਅ ਕਰੀ ਹੈ। ਤੇ ਆਹ ਵੱਡਿਆਂ ਨੂੰ ਤਾਂ ਇਹਨਾਂ ਨੇ ਪੂਰਾ ਮੋੜਤਾ, ਇਹ ਦੇਖੋ ਜੀ। ਤੇ ਗੜਾਈ ਲਈ ਚਲੋ ਜਦ ਤੱਕ ਲੇਬਰ ਨਹੀਂ ਅਵੇਲੇਬਲ ਹੁੰਦੀ ਤਾਂ ਕਰਕੇ ਆਪਾਂ ਨੇ ਇਹ ਸਪਰੇਅ ਮਾਰਤੀ ਸੀਗੀ, ਤਾਂ ਜੋ ਜਿਹੜੇ ਇਹ ਕੱਖ ਨੇ ਇਹਨਾਂ ਨੂੰ ਇਹ ਵੀਡਸ ਨੂੰ ਨਾ ਵਧਣਾ, ਕੰਟਰੋਲ 'ਚ ਰਹਿਣ। ਤੇ ਪਿਆਜ਼ 'ਤੇ ਦੇਖ ਸਕਦੇ ਹੋ ਕੋਈ ਵੀ ਅਸਰ ਨਹੀਂ ਗਾ। ਤੇ ਇਹ ਦਵਾਈਆਂ ਹੈਗੀਆਂ ਦੋ ਜੀ, ਦੋ ਦਵਾਈਆਂ ਨੇ ਆਪਣੇ ਕੋਲ, ਤੇ ਉਹ ਵੀ ਤੁਹਾਨੂੰ ਦੱਸਦੇ ਹਾਂ ਕਿਹੜੀਆਂ ਕਿਹੜੀਆਂ ਨੇ, ਵੀ ਸਪਰੇਅ ਕਿਵੇਂ ਕਰੀ ਹੈ ਕਿਹੜੀਆਂ ਕਿਹੜੀਆਂ ਦਵਾਈਆਂ ਦੀ। ਇਹਦੇ ਵਿੱਚ ਇਹ ਹੈ ਵੀ ਕਈ ਵਾਰ ਲੇਬਰ ਨਾ ਮਿਲੇ, ਕੱਖ ਵੱਧ ਰਹੇ ਆ, ਨਦੀਨਾਂ ਦਾ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੁੰਦਾ ਹਰੇਕ ਫਸਲ ਦੇ ਵਿੱਚ। ਤੇ ਇਹਦੇ ਵਿੱਚ ਆਪਾਂ ਨੇ ਇੱਕ ਤਾਂ ਆਹ ਦਵਾਈ ਪਾਈ ਹੈ ਜੀ, ਅਕਾਮਾ ਨਾਂ 'ਤੇ ਆਉਂਦੀ ਹੈ, ਤਾਂ ਇਹ 'ਚ ਟੈਕਨੀਕਲ ਬਾਏ ਨੇਮ ਲੈ ਟੈਗਨ ਸੁਪਰ ਦੇ ਨਾਮ 'ਤੇ ਆਉਂਦੀ ਹੈ। ਤੇ ਇਹਦੇ ਇਹ ਆਪਾਂ ਨੇ ਵਰਤੀ ਹੈ ਜੀ ਪੰਪ ਦੇ ਹਿਸਾਬ ਨਾਲ ਪੱਚੀ ਲੀਟਰ ਦੇ ਨਾਲ, ਪੱਚੀ ਲੀਟਰ ਦੇ ਪੰਪ 'ਚ ਸੌ ਐਮ ਐਲ ਇਹ ਪਾਈ ਹੈ ਜੀ। ਤੇ ਇਹਦੇ ਨਾਲ ਨਾਲ ਆਪਾਂ ਇੱਕ ਹੋਰ ਦਵਾਈ ਪਾਈ ਹੈ, ਆਕਸੀ ਕਹਿ ਦਿੰਦੇ ਨੇ, ਇਹ ਵੀ ਦੇਖ ਲਓ ਜੀ, ਗੋਲ ਵੀ ਕਹਿ ਦਿੰਦੇ ਨੇ ਕਈ ਇਹਨੂੰ। ਤੇ ਸੱਤ ਐਮ ਐਲ ਪੱਚੀ ਲੀਟਰ ਦੇ ਪੰਪ 'ਚ ਸੱਤ ਐਮ ਐਲ ਇਹ ਤੇ ਸੌ ਐਮ ਐਲ ਟਰਗਨ ਸੁਪਰ, ਦੋਨੇ ਦਵਾਈਆਂ ਨੂੰ ਮਿਲਾ ਕੇ ਆਪਾਂ ਕੱਲ੍ਹ ਸਪਰੇਅ ਕਰੀ ਸੀ। ਤੇ ਅੱਜ ਬਹੁਤ ਜਿਹੜਾ ਨਦੀਨ ਆ ਉਹ ਰੁਕ ਗਿਆ, ਕਾਫੀ ਤਾਂ ਫੁੱਕ ਗਿਆ, ਜਿਵੇਂ ਗ੍ਰਾਮੋਫੋਨ ਫੂਕ ਦਿੰਦੀ ਹੈ। ਇਹ ਦੋ ਦਿਨਾਂ ਦੇ ਵਿੱਚ ਬਹੁਤ ਰਿਜ਼ਲਟ ਹੋ ਗਿਆ, ਕਿਉਂਕਿ ਕੱਲ੍ਹ ਤਾਂ ਸਾਰੀ ਦਿਹਾੜੀ ਲੰਘ ਗਈ ਤੇ ਅੱਜ ਦੀ ਵੀ ਪੂਰੀ ਦਿਹਾੜੀ ਲੰਘ ਗਈ, ਸ਼ਾਮ ਹੋ ਚੱਲੀ ਹੈ ਹੁਣ।
ਅਤੇ ਇਹਦੇ ਨਾਲ ਇਹ ਫਾਇਦਾ ਹੋ ਗਿਆ ਆਪਣਾ ਵੀ ਜਿਹੜੀ ਹੁਣ ਗਰੋਥ ਹੋ ਰਹੀ ਸੀ ਨਦੀਨਾਂ ਦੀ, ਉਹ ਰੁਕ ਗਈ ਅਤੇ ਚਾਰ ਕੁ ਦਿਨਾਂ ਤੱਕ ਆਪਣੀ ਲੇਬਰ ਨੇ ਮਿਲ ਜਾਣਾ ਆਪਾਂ ਨੂੰ, ਜਿਹੜੇ ਗਡਾਈ ਵਾਲੇ ਬੰਦੇ ਨੇ, ਫਿਰ ਉਹ ਗਡਾਈ ਕਰ ਦੇਣਗੇ। ਅਤੇ ਉਹਦੇ ਨਾਲ ਇਹ ਆ ਵੀ ਪਿਆਜ਼ਾਂ ਨੂੰ ਆਪਣੀ ਗਰੋਥ ਵੀ ਮਿਲਦੀ ਰਹੂਗੀ ਅਤੇ ਨਦੀਨ ਉੱਥੇ ਰੁਕ ਜਾਣਗੇ। ਅਤੇ ਗਾਹਾਂ ਆਪਾਂ ਇਹਨਾਂ ਦੇ ਵਿੱਚ ਵੀ ਕਿਹੜੀ ਇੰਟਰਕ੍ਰੋਪਿੰਗ ਕਰਨੀ ਆ, ਉਹਦੇ ਬਾਰੇ ਵੀ ਦੱਸਾਂਗੇ। ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya।